ਨਮਸਕਾਰ। ਲੰਘੀ ਦੀਵਾਲੀ ਦੇ ਕੁਝ ਤੁਹਾਨੂੰ ਉਹ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਜਿਹੜੀ ਦੀਵਾਲੀ ਦੇ ਪਟਾਕਿਆਂ ਨਾਲ ਕੁਝ ਨੁਕਸਾਨ ਹੋਏ ਨੇ, ਉਹਨਾਂ ਸੰਬੰਧੀ ਆਪਾਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਆਪ ਸਾਰਿਆਂ ਨੂੰ ਪਤਾ ਹੈ ਕਿ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਹੀ ਆਪਣੇ ਜਿਹੜੇ ਨੌਜਵਾਨ ਪੀੜ੍ਹੀ ਦੇ ਅੱਜ ਕੱਲ੍ਹ ਛੋਟੇ ਬੱਚੇ ਨੇ, ਉਹ ਜ਼ਿਆਦਾਤਰ ਪਟਾਕਿਆਂ ਨੂੰ ਤਰਜੀਹ ਦਿੰਦੇ ਨੇ ਵਜਾਉਣ ਵਾਸਤੇ, ਕਿਉਂਕਿ ਉਹਨਾਂ ਨੂੰ ਵਜਾਉਣ ਨਾਲ ਉਹਨਾਂ ਦਾ ਜਿਹੜੀ ਅੰਦਰੋਂ ਖੁਸ਼ੀ ਹੈ ਉਹ ਜ਼ਾਹਰ ਹੁੰਦੀ ਹੈ। ਤਾਂ ਉਸ ਨੂੰ ਲੈ ਕੇ ਆਪਾਂ ਅੱਜ ਤੁਹਾਡੇ ਨਾਲ ਦੋ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਪਾਂ ਇਸ ਨੂੰ ਕਿਵੇਂ ਰੋਕ ਸਕਦੇ ਹਾਂ। ਸਾਥੀਓ, ਤੁਸੀਂ ਦੇਖਿਆ ਹੋਣਾ ਕਿ ਦੀਵਾਲੀ ਦੇ ਦੇ ਦੌਰਾਨ ਬਹੁਤ ਸਾਰੀਆਂ ਇਹ ਜਿਹੀਆਂ ਘਟਨਾਵਾਂ ਦੇਖੀਆਂ ਨੇ ਕਿ ਕੁਝ ਬੱਚਿਆਂ ਦੇ ਅੰਗ ਉੱਡ ਗਏ ਨੇ, ਕਈਆਂ ਦੀਆਂ ਅੱਖਾਂ ਗਈਆਂ ਨੇ, ਕਈ ਤਾਂ ਜਾਨ ਤੋਂ ਵੀ ਚਲੇ ਗਏ ਨੇ। ਖੁਸ਼ੀ ਦੇ ਪਲ ਸੀ ਜੋ ਗਮੀ ਦੇ ਵਿੱਚ ਬਦਲ ਚੁੱਕੇ ਸੀ। ਇਸ ਤਰ੍ਹਾਂ ਦੇ ਕੁਝ ਤੁਸੀਂ ਦੇਖਿਆ ਹੋਣਾ। ਜ਼ਿਆਦਾਤਰ ਤੁਸੀਂ ਦੇਖੋ ਕਿ ਵੱਡੇ ਸ਼ਹਿਰਾਂ 'ਚ ਜੋ ਹਸਪਤਾਲ ਨੇ, ਪੀ ਜੀ ਆਈ ਜਾਂ ਹੋਰ, ਤਾਂ ਉਹਨਾਂ ਦੇ ਅੰਦਰ ਜਾ ਕੇ ਦੇਖੋ, ਅੱਜ ਅੱਜ ਵੀ ਇਸ ਤਰ੍ਹਾਂ ਦੇ ਤੁਹਾਨੂੰ ਕੁਝ ਉੱਥੇ ਦੇਖਣ ਨੂੰ ਮਿਲੇਗਾ ਕਿ ਜਿਨ੍ਹਾਂ ਦੇ ਅੰਗ ਕੱਟੇ ਗਏ ਨੇ, ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ ਨੇ। ਕਿਉਂ ਗਈਆਂ ਨੇ? ਇਹ ਜਿਹੜੀ ਉਹ ਬਰੂਦ ਹੈ, ਬਰੂਦ ਉਹਨਾਂ ਦੇ ਇੰਨਾ ਨੁਕਸਾਨ ਕੀਤਾ ਕਿ ਸ਼ਾਇਦ ਮੇਰੇ ਖਿਆਲ ਆਪਾਂ ਸੋਚ ਵੀ ਨਹੀਂ ਸਕਦੇ ਸੀ। ਦੂਜੀ ਗੱਲ, ਇੱਕ ਇੱਥੇ ਸਵਾਲੀਆ ਨਿਸ਼ਾਨ ਵੀ ਉੱਠਦਾ ਹੈ ਕਿ ਸਾਡੇ ਪ੍ਰਸ਼ਾਸਨ ਦੇ ਉੱਪਰ ਵੀ, ਪ੍ਰਸ਼ਾਸਨ ਨੂੰ ਸਰੇਆਮ ਪਤਾ ਹੁੰਦਾ ਕਿ ਜਦੋਂ ਇਹ ਦੇਸੀ ਜੁਗਾੜ ਦੇ ਨਾਲ ਪੋਟਾਸ ਅਤੇ ਗੰਧਕ ਦਾ ਮਿਸ਼ਰਣ ਦੇ ਨਾਲ, ਜਿਸ ਦੀ ਇੱਕ ਦੇਸੀ ਜੁਗਾੜ ਦੇ ਨਾਲ ਇੱਕ ਗੰਨ ਬਣਾਈ ਜਾਂਦੀ ਹੈ, ਜਿਸ ਨੂੰ ਅਲੱਗ-ਅਲੱਗ ਭਾਸ਼ਾ 'ਚ ਕੁਛ ਬੋਲਿਆ ਜਾਂਦਾ ਹੈ, ਤਾਂ ਉਹਦੇ ਨਾਲ ਜਿਹੜੀ ਇੰਨੀ ਸ਼ਕਤੀ ਹੋ ਜਾਂਦੀ ਹੈ ਕਿ ਗੰਧਕ ਦੀ ਪਟਾਸ ਦੀ ਜਦੋਂ ਵਜਾਉਂਦੇ ਹਾਂ ਤਾਂ ਕਈ ਵਾਰ ਤਾਂ ਉਹ ਜਿਹੜੀ ਨਾਲੀ ਹੁੰਦੀ ਹੈ ਉਹ ਵੀ ਪਾਟ ਜਾਂਦੀ ਹੈ। ਇੱਕ ਦੋ ਤਸਵੀਰਾਂ ਅਸੀਂ ਸੋਸ਼ਲ ਮੀਡੀਆ 'ਤੇ ਦੇਖੀਆਂ ਨੇ, ਉਹ ਵੀ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਉੱਥੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਜਦੋਂ ਉਹਨਾਂ ਨੇ ਉਹ ਗੰਧਕ ਅਤੇ ਪੋਟਾਸ਼ ਦਾ ਮਿਸ਼ਰਣ ਸੀ ਜਿਹੜਾ ਉਹ ਦੇਸੀ ਜੁਗਾੜ ਬਣਾਇਆ ਹੋਈ ਸੀ ਜਿਹਨੂੰ, ਔਰ ਉਹਦੇ ਨਾਲ ਜਦੋਂ ਉਹਨਾਂ ਨੇ ਵਜਾਈ ਤਾਂ ਬੱਚਿਆਂ ਨੇ ਜਦੋਂ ਕੰਧ ਦੇ ਨਾਲ ਨਾਲ ਮਾਰੀ ਤਾਂ ਕੰਧ ਵੀ ਪਾਟ ਗਈ ਸੀ। ਤਾਂ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ 'ਤੇ ਹੀ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹ ਜਿਹੜੀ ਸਰੇਆਮ ਦੇਸੀ ਜੁਗਾੜ ਦੀਆਂ ਜਿਹੜੀਆਂ ਇਹ ਦੁਨਾਲੀ ਜਾਂ ਗੰਧਕ ਔਰ ਪੋਟਾਸ਼ ਦਾ ਮਿਸ਼ਰਣ ਜਿਸ ਵਿੱਚ ਪਾ ਕੇ ਵਜਾਇਆ ਜਾਂਦਾ ਹੈ, ਤਾਂ ਉਸ ਨੂੰ ਕਿਉਂ ਨਹੀਂ ਰੋਕਿਆ ਜਾਂਦਾ ਹੈਗਾ, ਜਿਹੜੀ ਕਿ ਸਰੇਆਮ ਬਾਜ਼ਾਰਾਂ ਦੇ ਵਿੱਚ ਵਿਕਦੀਆਂ ਨੇ। ਤਾਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ 'ਤੇ ਰੋਕ ਲਾਉਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਪਤਾ ਹੈ ਕਿ ਇਹ ਇੱਕ ਨੁਕਸਾਨਦਾਇਕ ਹੈ ਜਿਹੜਾ ਦੇਸੀ ਜੁਗਾੜ ਦੇ ਨਾਲ ਸਰੇਆਮ ਗੰਧਕ ਅਤੇ ਪੋਟਾਸ਼ ਦੇ ਮਿਸ਼ਰਣ ਦੇ ਨਾਲ ਇਹ ਇਹਨਾਂ ਦਿਨਾਂ ਦੇ ਵਿੱਚ ਵਜਾਏ ਵਜਾਏ ਜਾਂਦੇ ਨੇ। ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਗੈਰ ਕਾਨੂੰਨੀ ਇਸ ਤਰ੍ਹਾਂ ਦੇਸੀ ਜੁਗਾੜ ਸਰੇਆਮ ਬਾਜ਼ਾਰਾਂ ਦੇ ਵਿੱਚ ਵਿਕਦੇ ਨੇ, ਉਹਨਾਂ 'ਤੇ ਕੰਟਰੋਲ ਕਰਨਾ ਚਾਹੀਦਾ ਹੈਗਾ, ਤਾਂ ਕਿ ਕਿਸੇ ਦੀ ਵੀ ਬੱਚੇ ਦੀ ਕੋਈ ਇਸ ਤਰ੍ਹਾਂ ਦੀ ਜਾਨ ਨਾ ਜਾ ਸਕੇ ਜਾਂ ਕੋਈ ਅੰਗਹੀਣ ਨਾ ਹੋ ਸਕੇ। ਤਾਂ ਇਹ ਪ੍ਰਸ਼ਾਸਨ ਨੂੰ ਇੱਕ ਮੇਰਾ ਸੁਝਾਅ ਵੀ ਔਰ ਬੇਨਤੀ ਵੀ ਹੈ। ਦੂਜੀ ਗੱਲ ਕਰਦਾ ਕਿ ਜਦੋਂ ਵੀ ਕੋਈ ਆਪਾਂ ਪਟਾ ਬੰਬ ਵਗੈਰਾ ਵਜਾਉਂਦੇ ਹਾਂ ਤਾਂ ਬੱਚਿਆਂ ਦਾ ਵਿਸ਼ੇਸ਼ ਕਰਕੇ ਉਦੋਂ ਧਿਆਨ ਰੱਖਣਾ ਚਾਹੀਦਾ ਹੈ। ਜਿਹੜੇ ਵੱਡੇ ਹੁੰਦੇ ਨੇ, ਬੱਚਿਆਂ ਬੱਚਿਆਂ ਨੂੰ ਇੰਨਾ ਇੰਨੀ ਜਾਣਕਾਰੀ ਨਹੀਂ ਹੁੰਦੀ ਹੈ ਕਿ ਜੋ ਅਸੀਂ ਵਜਾ ਰਹੇ ਹਾਂ ਇਹਦੇ ਕੀ ਨਤੀਜੇ ਨਿਕਲਣਗੇ, ਪਰੰਤੂ ਉਹਨਾਂ ਨੂੰ ਇੱਕ ਅੰਦਰੋਂ ਸਕੂਨ ਮਿਲਣ ਵਾਸਤੇ ਉਹ ਪਟਾ ਬੰਬ ਪਟਾਕੇ ਜਿਹੜੇ ਚਲਾਉਂਦੇ ਨੇ ਉਹ ਚਲਾਉਂਦੇ ਨੇ। ਧੰਨਵਾਦ।
ਹਾਂਜੀ ਬਾਈ ਜੀ, ਇਹ ਘੁੱਦੂ ਵਾਲੇ ਦੀ ਗੱਲ ਹੈਗੀ, ਪਿੰਡ ਘੁੱਦੂ ਵਾਲਾ, ਜ਼ਿਲ੍ਹਾ ਮਾਨਸਾ। ਵੀ ਕੱਲ੍ਹ ਜੋ ਰਾਤ ਦੀਵਾਲੀ ਕਰਕੇ ਬੱਚਿਆਂ ਨੇ ਆਹ ਤੋਪੜੇ ਦੇ ਵਿੱਚ ਜਿਹੜਾ ਪਟਾਸ ਪੈਂਦਾ ਗਾ, ਉਹਦੇ ਰਾਹੀਂ ਪਟਾਕਾ ਚਲਾਇਆ ਸੀਗਾ। ਤੁਸੀਂ ਲਹੂ ਦੇਖ ਲਓ ਥੱਲੇ, ਤੇ ਬੱਚੇ ਦਾ ਹੱਥ ਹੀ ਗੁੱਟ ਹੀ ਕੱਟਿਆ ਗਿਆ। ਵੀ ਇੰਨੀ ਜ਼ਿਆਦਾ ਪਾਵਰ ਸੀ। ਵੀ ਤੁਸੀਂ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ, ਆਹ ਪਟਾਸ ਤਾਂ ਬਿਲਕੁਲ ਹੀ ਨਹੀਂ ਵਰਤਣਾ। ਆਹ ਦੇਖ ਲਓ ਜੀ, ਆਹ ਕੌਲਾ ਇੱਥੋਂ ਪੱਟਤਾ, ਇੱਧਰਲੇ ਪਾਸੇ ਦਿਖਾ ਦਿੰਦੇ ਹਾਂ ਤੁਹਾਨੂੰ, ਅਗਲੇ ਪਾਸਿਓਂ ਜਮਾਂ ਹੀ ਪੱਟਤਾ। ਤੇ ਬੱਚਾ ਜੀ ਦਾਖਲਾ ਬਠਿੰਡੇ। ਥੱਲੇ ਧਿਆਨ ਕਰ ਲਓ ਤੁਸੀਂ, ਇਹ ਸਾਰੇ ਦੇਖੋ ਕਿਵੇਂ ਪੱਥਰ ਪੱਟਦਾ। ਇਹ ਪਟਾਸ ਬਹੁਤ ਮ- ਖਤਰਨਾਕ ਚੀਜ਼ ਆ, ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਿਆ ਜਾਵੇ। ਕਿ ਬੱਚੇ ਦਾ ਜੀ ਤੁਸੀਂ ਇਹ ਮੰਨ ਕੇ ਚੱਲੋ, ਆਹ ਦੇਖੋ ਲਹੂ ਬੱਚੇ ਦਾ ਜੀ, ਰਾਤ ਬਲੱਡ ਵੀ ਘਟ ਗਿਆ, ਕਹਿੰਦੇ ਬਲੱਡ ਵੀ ਦਿੱਤਾ ਡਾਕਟਰਾਂ ਨੇ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਬੱਚਿਆਂ ਦਾ ਜੀ ਖਾਸ ਕਰਕੇ ਧਿਆਨ ਰੱਖਿਆ ਜਾਵੇ। ਬੱਚਿਆਂ ਨੂੰ ਪਟਾਕੇ ਤਾਂ ਬਿਲਕੁਲ ਵੀ ਨਾ ਦਿਓ। ਆਤਿਸ਼ਬਾਜ਼ੀ ਆ, ਜਿਵੇਂ ਕੋਈ ਫੁੱਲ ਝੜੀ ਹੈ ਜਾਂ ਚਰਖੜੀ ਹੈਗੀ, ਇਹ ਚੀਜ਼ਾਂ ਚਲਾਈਆਂ ਜਾਣ, ਪਰ ਆਹ ਚੀਜ਼ ਤੋਂ ਬੱਚੇ ਨੂੰ ਹਮੇਸ਼ਾ ਦੂਰ ਰੱਖਿਆ, ਕਿਉਂਕਿ ਇਕੱਲੇ ਇਕੱਲੇ ਬੱਚੇ ਆ ਸਭ ਦੇ ਯਾਰ। ਦੀਵਾਲੀ ਹੈ, ਤਿਉਹਾਰ ਆ ਜਿਹੜਾ ਕਿ ਮਤਲਬ ਆਪਾਂ ਕਹਿੰਦੇ ਆ ਵੀ ਖੁਸ਼ੀਆਂ ਬਦਲ ਜਾਂਦੀਆਂ ਨੇ। ਬੱਚਾ ਜੀ ਐਡਮਿਟ ਆ ਜੀ ਬਠਿੰਡੇ, ਤੇ ਗੁੱਟਾ ਜਿਹੜਾ ਬੱਚੇ ਦਾ ਕੱਟ ਦਿੱਤਾ ਗਿਆ। ਇੰਨੀ ਜ਼ਿਆਦਾ ਪਾਵਰ ਬਣ ਗਈ ਕਿ ਗੱਲਾਂ ਕਹਿਣ ਦੀਆਂ ਨੇ ਕਿ ਪਿੰਡ ਵਿੱਚ ਵੀ ਬਹੁਤ ਵੱਡਾ ਧਮਾਕਾ ਹੋਇਆ, ਜਿਵੇਂ ਕੋਈ ਬੰਬ ਬਲਾਸਟ ਹੋਇਆ ਹੁੰਦਾ ਵੱਡੇ ਪੱਧਰ ਤੇ।